ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਮੱਲੂ ਮਾਜਰੇ ਸਵੈਗ ਫੁੱਟਵੀਅਰ ਚੱਪਲ ਫੈਕਟਰੀ ਦੇ ਵਿੱਚ ਖੜੇ ਹਾਂ। ਕਰਦੇ ਹਾਂ ਇੱਥੋਂ ਦੇ ਓਨਰ ਨਾਲ ਗੱਲ। ਆਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਆਪਾਂ ਨੂੰ ਦੱਸੋ ਜਿਹੜੀਆਂ
ਆਪਣੇ ਕੋਲੇ ਜੀ ਬਹੁਤ ਸਸਤੇ ਸਸਤੇ ਰੇਟਾਂ ਤੇ ਤੁਹਾਨੂੰ ਚੱਪਲਾਂ ਮਿਲ ਜਾਣਗੀਆਂ ਜੀ।
ਜੀ, ਸਟਾਰਟਿੰਗ ਕਿੱਥੋਂ ਤੋਂ ਹੋ ਜਾਂਦੀ ਹੈ ਆਪਣੀ?
ਜਿਵੇਂ ਸਟਾਰਟਿੰਗ ਆਪਣੇ ਕੋਲੇ 16 ਰੁਪਏ ਦੀ ਹੋ ਜਾਂਦੀ ਆ ਬੱਚੇ ਦੀ ਚੱਪਲ ਜੀ, ਓਨਲੀ 16 ਰੁਪਏ ਤੋਂ।
ਓਨਲੀ 16 ਰੁਪਏ ਤੋਂ।
ਇਹਨੂੰ ਬੰਦਾ ਬੜੇ ਆਰਾਮ ਨਾਲ 50 ਰੁਪਏ ਦੀ, 40 ਰੁਪਏ ਦੀ ਡਬਲ ਰੇਟ ਤੇ ਕਦੋਂ ਮਰਜ਼ੀ ਸੇਲ ਕਰ ਸਕਦਾ ਜੀ।
ਠੀਕ ਹੈ, ਓਕੇ, ਠੀਕ ਆ। ਉਸ ਤੋਂ ਬਾਅਦ
ਹੋਰ ਚੱਪਲਾਂ ਆਪਣੇ ਕੋਲੇ ਜਿਵੇਂ ਆਹ 30 ਰੁਪਏ ਦਾ ਪੀਸ ਪੈ ਜੂ, ਇਹਨੂੰ ਹੀ ਬੰਦਾ 60 70 ਦਾ ਡਬਲ ਰੇਟ ਤੇ ਕਿਵੇਂ ਮਰਜ਼ੀ ਸੇਲ ਕਰ ਸਕਦਾ ਜੀ।
ਜੀ ਜੀ, ਜਿਵੇਂ ਮਤਲਬ ਆਹ ਚੱਪਲ ਆਪਾਂ ਮੰਨ ਕੇ ਚੱਲੀਏ।
ਹੋਰ ਹਾਂ, ਇਹ ਚੱਪਲ ਮਿਲ ਜੂਗੇ ਬਾਜ਼ਾਰ ਤੋਂ 150 ਦੇ ਆਸ-ਪਾਸ ਮਿਲਦੀ ਹੈ ਜੀ। ਇਹ ਸਿਰਫ ਆਪਣੇ ਕੋਲੇ 80 ਰੁਪਏ ਪੀਸ ਮਿਲ ਜੂਗਾ ਜੀ, ਮਤਲਬ ਅੱਧੇ ਰੇਟ ਤੇ ਚੱਪਲਾਂ ਮਿਲ ਜਾਣਗੀਆਂ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਆਪਣੇ ਕੋਲੇ ਇੰਨਾ ਮਾਲ ਸਸਤੇ ਰੇਟਾਂ ਤੇ ਮਿਲਦਾ ਕਿਵੇਂ ਆ ਜੀ? ਆਪਾਂ ਖੁਦ ਬਣਾਉਣੇ ਆ ਜੀ ਆਪਣੇ ਕੋਲੇ।
ਹਾਂਜੀ, ਉਹ ਸਾਨੂੰ ਦੱਸੋ। ਠੀਕ ਹੈ, ਤੁਸੀਂ ਆਪ ਮਤਲਬ ਚੱਪਲ ਇੱਥੇ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਆਪਣੇ ਕੋਲੇ ਮਸ਼ੀਨਾਂ ਵਗੈਰਾ ਲੱਗੀਆਂ ਹੋਈਆਂ ਨੇ।
ਠੀਕ, ਸਾਰਾ ਸਾਨੂੰ ਦਿਖਾਓਗੇ ਜੀ ਉਹ?
ਹਾਂਜੀ ਹਾਂਜੀ ਹਾਂਜੀ, ਉਹ ਆਪਾਂ ਤੁਹਾਨੂੰ ਸਾਰਾ ਦੱਸ ਦਾਂਗੇ।
ਇਹ ਮਤਲਬ ਜਿਵੇਂ ਤੁਸੀਂ ਇੱਥੋਂ ਆਪਣਾ ਹੋਲਸੇਲ ਦਾ ਕੰਮ ਆ ਜਾਂ ਮਤਲਬ ਇੱਕ ਅੱਧਾ ਪੀਸ?
ਆਪਣੇ ਕੋਲੇ ਸਿੰਗਲ ਸਿੰਗਲ ਪੀਸ ਨਹੀਂ ਮਿਲਦਾ, ਆਪਣੇ ਕੋਲੇ ਇਕੱਠਾ ਮਾਲ ਹੀ ਮਿਲਦਾ, 10,000, 15,000, 20,000।
ਓਕੇ,
ਜਿਵੇਂ ਦੁਕਾਨਾਂ ਵਾਲੇ ਆਪਣੇ ਕੋਲੇ ਆਉਂਦੇ ਨੇ, ਬੰਦਾ ਆ ਕੇ ਲੈ ਕੇ ਜਾਣਾ ਚਾਹੇ ਮਾਲ ਆ ਕੇ ਵੀ ਲੈ ਕੇ ਜਾ ਸਕਦਾ, ਨਹੀਂ ਅਸੀਂ ਪਹੁੰਚ ਵੀ ਕਰ ਦਿੰਦੇ ਹਾਂ ਸ਼ਹਿਰ ਤੱਕ ਜੀ।
ਠੀਕ ਹੈ ਜੀ। ਲੈ ਵੀ ਭੈਣ ਭਰਾਵੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਇਹ ਤੁਹਾਡੇ ਬਹੁਤ ਕੰਮ ਦੀ ਵੀਡੀਓ ਹੋਣੀ ਆ। ਜਿਹੜੇ ਭੈਣ ਭਰਾ ਪੜ੍ਹ ਲਿਖ ਕੇ ਬੇਰੁਜ਼ਗਾਰ ਘੁੰਮ ਰਹੇ ਨੇ, ਕਰਨਾ ਚਾਹੁੰਦੇ ਨੇ ਆਪਦਾ ਰੁਜ਼ਗਾਰ ਸ਼ੁਰੂ, ਇਹ ਬਾਈ ਹੋਣੀ ਕਰਵਾਉਣਗੇ ਤੇ ਕਿੰਨੇ ਪੈਸਿਆਂ 'ਚ ਹੋਣਾ ਉਹ ਸਾਰਾ ਕੁਝ ਬਾਈ ਹੋਣੀ ਦੱਸਣਗੇ, ਕਿਹੜੀਆਂ ਮਸ਼ੀਨਾਂ ਨੇ ਉਹ ਵੀ ਆਪਾਂ ਨੂੰ ਦਿਖਾਉਣਗੇ।
ਹਾਂਜੀ ਹਾਂਜੀ ਹਾਂਜੀ
ਆਓ ਬਾਈ ਜੀ।
ਹਾਂਜੀ ਹਾਂਜੀ, ਆਜੋ ਜੀ, ਫੈਕਟਰੀ ਚ ਆਜੋ ਆਪਣੀ। ਆਹ ਦੇਖੋ, ਐਦਾਂ ਐਦਾਂ ਆਪਣੇ ਆਹ ਬੰਡਲਾਂ ਦੇ ਬੰਡਲ ਪਏ ਨੇ ਜੀ ਮਾਲ, ਐਵੇਂ 6-6 ਪੀਸ ਦੇ ਬੰਡਲ ਬੰਨੇ ਹੁੰਦੇ ਨੇ ਆਪਣੇ ਜੀ।
ਹਾਂਜੀ ਬਾਈ ਜੀ, ਇੱਥੋਂ ਹਨਾ, ਇੱਥੋਂ ਸਟਾਰਟਿੰਗ ਕਰੋ ਤੁਸੀਂ। ਆਹ ਲਓ। ਠੀਕ ਹੈ ਜੀ। ਜੀ ਜੀ ਜੀ
ਇਹ ਚ ਕਲਰ ਮਿਕਸ ਹੁੰਦੇ ਨੇ, ਸਾਈਜ਼ ਮਿਕਸ ਹੁੰਦੇ ਨੇ ਜੀ। ਹੋਰ ਐਦਾਂ ਦੇ ਸਲੀਪਰ ਬਹੁਤ ਮਿਲ ਜਾਣਗੇ ਆਪਣੇ ਕੋਲੋਂ ਜੀ।
ਜੀ
ਇਹ ਆਈਟਮਾਂ, ਬਾਕੀ ਇੱਧਰ ਆ ਬੱਚਿਆਂ ਦੇ ਸਲੀਪਰ ਪਏ ਨੇ ਜੀ, ਦੇਖੋ ਇਹ ਬੰਡਲ ਆ ਜਾਣਗੇ।
ਜੀ।
ਇਹ ਸਿਰਫ ਆਪਣੇ ਕੋਲੋਂ 40 ਰੁਪਏ ਪੀਸ ਪਊਗਾ ਜੀ, ਇੱਕ ਪੀਸ।
ਓਕੇ, ਇੱਕ ਪੀਸ 40 ਰੁਪਏ ਦਾ, ਮਤਲਬ ਦੋ।
ਹਾਂ, ਇੱਕ ਪੀਸ ਉਹ ਦਿਖਾ ਦੇਣਾ ਵੀ ਆਹ ਦੇਖੋ ਜੀ, ਆਹ ਜੋੜਾ ਇਹ ਸਿਰਫ 40 ਰੁਪਏ ਦਾ ਪਊ, ਇਹਨੂੰ 60 70 ਦਾ ਕਿਵੇਂ ਮਰਜ਼ੀ ਸੇਲ ਕਰ ਸਕਦੇ ਹੋ।
ਠੀਕ ਹੈ, ਹਾਂ, ਜੋੜਾ 40 ਰੁਪਏ ਦਾ। ਠੀਕ ਹੈ।
ਇਹ ਨਹੀਂ ਹੈ ਵੀ ਰੇਟ ਸਸਤੇ ਨੇ, ਕੁਆਲਿਟੀ ਵੀ ਬਹੁਤ ਵਧੀਆ ਹੀ ਇਹਦੀ, ਦੇਖੋ।
ਹਾਂ ਹਾਂ, ਆਹੋ, ਰੇਟ ਸਸਤੇ ਦਾ ਕਿਤੇ ਇਹੀ ਤਾਂ ਨਹੀਂ ਵੀ ਕੁਆਲਿਟੀ ਮਾੜੀ ਹੋਵੇ?
ਨਹੀਂ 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 ਜੀ, ਕੁਆਲਿਟੀ ਪੂਰੀ ਬੈਸਟ ਹੈ ਜੀ ਇਹ।
ਠੀਕ ਹੈ। ਲਓ ਜੀ, ਕੁਆਲਿਟੀ ਪੂਰੀ ਬੈਸਟ ਕੁਆਲਿਟੀ ਆ।
ਕਿਵੇਂ ਮਰਜ਼ੀ ਚਾਹੇ ਇਹਨੂੰ ਦੇਖੋ ਤੁਸੀਂ ਦੂਰਾ ਕਰ ਦਿਓ, ਇਹਨੇ ਫੇਰ ਉੱਥੇ ਹੀ ਆ ਜਾਣਾ ਪੀਸ ਨੇ।
ਹਾਂ ਬਿਲਕੁਲ ਬਿਲਕੁਲ। ਜਿਹੜੀ ਇਹ ਆ ਮਤਲਬ ਬਾਈ ਜੀ ਆਹ, ਇਹ ਜੋੜਾ ਕਿੰਨੇ ਦਾ ਪੈਣਾ?
ਹਾਂ, ਇਹ ਚੱਪਲ ਆਪਣੇ ਕੋਲੇ ਸਿਰਫ 60 ਰੁਪਏ ਦੀ ਪੈਣੀ ਹੈ। ਇਹਦੀ ਵੀ ਆਪਾਂ ਤੁਹਾਨੂੰ ਕੁਆਲਿਟੀ ਚੈੱਕ ਕਰਵਾ ਦਿੰਦੇ ਆਂਗੇ।
ਹਾਂ ਜੀ,
ਆਹ ਦੇਖੋ ਜੀ, ਇਹ ਚੱਪਲ ਦੀ ਕੁਆਲਿਟੀ ਦੇਖੋ ਕਿੰਨੀ ਟੌਪ ਦੀ ਹੈਗੀ।
ਇੱਥੇ ਲਓ।
ਇਹ ਪੀਸ ਆਪਣੇ ਕੋਲੇ ਸਿਰਫ ਤੁਹਾਨੂੰ 60 ਰੁਪਏ ਦਾ ਮਿਲ ਜਾਣਾ,
ਇਹ ਮਤਲਬ ਬਾਜ਼ਾਰ ਦੇ ਵਿੱਚ ਕਿੰਨੇ ਦਾ ਮਿਲਦਾ ਬਾਈ?
100 120 ਰੁਪਏ ਦਾ ਜੀ ਮਤਲਬ।
ਲਓ ਜੀ, ਆ ਤੁਹਾਡੇ ਸਾਹਮਣੇ ਬਿਲਕੁਲ ਫੋਲਡ ਕਰ ਰਿਹਾ ਆਪਾਂ, ਕੁਛ ਨਹੀਂ ਬਾਈ ਹੋ ਰਿਹਾ, ਘੈਂਟ ਕੁਆਲਿਟੀ ਆ।
ਹਾਂਜੀ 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 ਹਾਂਜੀ
ਚਲੋ ਜੀ, ਅੱਗੇ ਚਲੋ ਬਾਈ ਜੀ।
ਹਾਂਜੀ ਹਾਂਜੀ, ਆਜੋ ਤੁਹਾਨੂੰ ਮਸ਼ੀਨਾਂ ਦਿਖਾ ਦਿੰਦੇ ਆਪਾਂ ਜੀ।
ਹਾਂ, ਮਸ਼ੀਨਾਂ ਦਿਖਾਓ ਬਾਈ ਜੀ।
ਕੱਲਾ ਵੀਰੇ ਚੱਪਲ ਦਾ ਹੀ ਕੰਮ ਆਪਣਾ ਹਨਾ?
ਹਾਂਜੀ ਹਾਂਜੀ ਹਾਂਜੀ, ਚੱਪਲ ਹੀ ਚੱਪਲ ਮਿਲਦੀ ਆ ਆਪਣੇ ਕੋਲੋਂ ਜੀ। ਆਹ ਦੇਖੋ ਇੱਧਰ ਐ ਬੰਡਲਾਂ ਦੇ ਬੰਡਲ ਢੇਰ ਲੱਗੇ ਪਏ ਨੇ, ਕਿੰਨਾ ਮਰਜ਼ੀ ਮਾਲ ਲਈ ਚੱਲੋ ਜੀ।
ਠੀਕ ਹੈ, ਠੀਕ ਹੈ। ਹਾਂ
ਆਪਾਂ ਨੂੰ ਤੁਸੀਂ ਮਤਲਬ ਘੱਟ ਮਾਲ ਲੈਣਾਗਾ, ਆ ਕੇ ਵੀ ਲਿਜਾ ਸਕਦੇ ਹੋ 5000 10,000।
ਜੀ, ਓਕੇ ਓਕੇ।
ਬਾਕੀ ਆਹ ਮਸ਼ੀਨਾਂ ਹੁੰਦੀਆਂ ਨੇ ਜੀ।
ਵੀਰੇ ਸਾਨੂੰ ਮਤਲਬ ਬਣਦੀ ਦਿਖਾਓਗੇ ਚੱਪਲ ਬਣਦੀ ਕਿਵੇਂ, ਕਿਉਂਕਿ ਪਤਾ ਤਾਂ ਲੱਗੇ ਨਾ।
ਹਾਂਜੀ ਹਾਂਜੀ, ਤੁਹਾਨੂੰ ਆਪਾਂ ਇੱਕ ਜੋੜਾ ਤਿਆਰ ਕਰਕੇ ਦਿਖਾ ਦਿੰਨੇ ਆਂਗੇ।
ਹਾਂ ਬਿਲਕੁਲ ਬਿਲਕੁਲ, ਢੇਰ ਲੈ ਬਣਾਉਂਦੇ ਨਹੀਂ ਹੈਗੇ।
ਲੋਕ ਕਹਿਣਗੇ ਵੀ ਇਹ ਤਾਂ ਵੀ ਢੇਰ ਲਾ ਰੱਖਿਆ, ਵੀ ਇਹ ਬਣਾਉਂਦੇ ਨਹੀਂ ਹੈਗੇ, ਵੀ ਆਪਾਂ ਤੁਹਾਨੂੰ ਚੱਪਲ ਤਿਆਰ ਕਰਕੇ ਦਿਖਾਉਣੇ ਆ ਜੀ।
ਹਾਂ ਸਹੀ ਗੱਲ ਹੈ।
ਆਹ ਦੇਖੋ, ਆਹ ਮਸ਼ੀਨ ਹੁੰਦੀ ਹੈ ਜੀ, ਆਹ ਡਾਈ ਹੁੰਦੀ ਹੈ।
ਓਕੇ, ਠੀਕ ਹੈ।
ਇਹ ਡਾਈ ਨੂੰ ਬਸ ਇਹਦੇ ਵਿੱਚ ਐਦਾਂ ਰੱਖੋ, ਰੱਖਣ ਤੋਂ ਬਾਅਦ ਇਹ ਮਸ਼ੀਨ 'ਚ ਫਿੱਟ ਕਰ ਦਿਓ ਜੀ।
ਹਾਂ ਠੀਕ ਹੈ ਜੀ। ਜੀ
ਦੇਖਦੇ ਦੇਖਦੇ 1-1.5 ਮਿੰਟ ਦੇ ਵਿੱਚ ਵਿੱਚ ਆਪਾਂ ਤੁਹਾਨੂੰ ਜੋੜਾ ਤਿਆਰ ਕਰਕੇ ਦਿਖਾ ਦਾਂਗੇ।
ਜੀ,
ਐਦਾਂ ਰੱਖਿਆ, ਬਿਲਕੁਲ ਥੋੜਾ ਜਿਹਾ ਸਮਾਂ ਲੱਗੂਗਾ, ਐਦਾਂ ਪੀਸ ਵੱਢ ਦੇਣਾ ਜੀ।
ਹਾਂ ਜੀ ਜੀ,
ਪੀਸ ਕੱਟਣ ਤੋਂ ਬਾਅਦ ਦੇਖੋ ਐਦਾਂ ਜੋੜਾ ਕੱਟ ਕੇ ਆ ਗਿਆ ਜੀ।
ਓਕੇ ਓਕੇ, ਹਾਂ ਕੱਟ ਗਿਆ ਜੀ।
ਜੋੜਾ ਕੱਟ ਗਿਆ।
ਜੀ
ਅਗਲਾ ਪ੍ਰੋਸੈਸ ਹੁੰਦਾ ਇਹ ਤੇ ਗਲੀਆਂ ਕੱਢਣ ਤੇ ਸਫਾਈ ਦਾ ਜੀ।
ਹਾਂ ਜੀ।
ਅਗਲਾ ਪ੍ਰੋਸੈਸ ਸਫਾਈ ਦਾ ਆ ਗਿਆ, ਉਹ ਐਦਾਂ ਹੋਊਗਾ ਜੀ।
ਇਹ ਵੀਰੇ ਗ੍ਰਾਈਂਡਰ ਹੋ ਰਿਹਾ ਨਾ?
ਹਾਂਜੀ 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 ਹਾਂਜੀ, ਇਹ ਸਫਾਈ ਆ ਰਹੀ ਹੈ ਚੱਪਲ ਤੇ ਜੀ।
ਠੀਕ ਹੈ, ਸਫਾਈ ਆ ਰਹੀ ਆ। ਇਹ ਤੇ ਮਤਲਬ ਫਿਰ ਤੁਸੀਂ ਉਹ ਕਰਦੇ ਹੋ ਗਲੀ?
ਆਹ ਦੇਖੋ, ਚੱਪਲ ਤੇ ਪੂਰੀ ਸਫਾਈ ਆ ਗਈ ਜੀ,
ਹਾਂ ਬਿਲਕੁਲ ਵੀਰੇ, ਸਹੀ ਗੱਲ ਹੈ।
ਹਨਾ ਜੀ। ਉਸ ਤੋਂ ਬਾਅਦ ਅਗਲਾ ਪ੍ਰੋਸੈਸ ਆ ਗਿਆ ਇੱਧਰ ਗਲੀਆਂ ਕੱਢਣ ਦਾ ਜੀ।
ਇੱਥੇ
ਇੱਧਰ ਅੱਗੇ ਗਲੀਆਂ ਨਿਕਲ ਜਾਂਦੀਆਂ ਨੇ ਏਦਾਂ ਜੀ। ਇਹ ਬੁਰਜਿੰਗ ਹੋ ਗਈ ਜੀ।
ਠੀਕ ਹੈ, ਠੀਕ ਹੈ।
ਇਹ ਵੀ ਮਤਲਬ ਕੋਈ ਖਾਸ ਔਖਾ ਕੰਮ ਨਹੀਂ ਹੈਗਾ, ਇਹਨੂੰ ਐ ਮੰਨ ਕੇ ਚੱਲੋ ਵੀ 14-15 ਸਾਲ ਦਾ ਬੱਚਾ ਵੀ ਕਰ ਸਕਦਾ ਜੀ।
ਇਹ ਮਤਲਬ ਕਹਿਣ ਦਾ ਭਾਵ ਇਸ ਤੋਂ ਬਾਅਦ ਇੱਥੇ
ਇਸ ਤੋਂ ਬਾਅਦ ਅਗਲਾ ਪ੍ਰੋਸੈਸ ਆ ਗਿਆ ਬੱਦਰ ਪਾਉਣ ਦਾ ਜੀ।
ਬੱਦਰ ਪਾਉਣ ਦਾ, ਉਹ ਦਿਖਾਓ ਜੀ।
ਬੱਦਰ ਪਾਉਣ ਦਾ ਤਰੀਕਾ ਕੀ ਆ? ਆਹ ਬੱਦਰ ਪਾਉਣ ਵਾਲੀ ਮਸ਼ੀਨ ਆ ਗਈ ਜੀ।
ਠੀਕ ਹੈ ਜੀ। ਹਾਂਜੀ,
ਆਪਾਂ ਨੇ ਇਹਦੇ ਸੁੰਬੇ ਵਿੱਚ ਦੀ ਚੱਪਲ ਨੂੰ ਕੱਢ ਦੇਣਾ ਇਦਾਂ ਜੀ।
ਓਕੇ
ਕੱਢਣ ਤੋਂ ਬਾਅਦ ਐਦਾਂ ਇਹਦੇ ਵਿੱਚ ਫਸਾਓ ਬੱਦਰੀ, ਨੀਚੋਂ ਪੈਰ ਨਾਲ ਦੱਬ ਦਿਓ। ਇਹ 'ਚ ਸਪਰਿੰਗ ਲੱਗਿਆ ਪਿਆ, ਐਦਾਂ ਕਲੱਚ ਵਾਂਗੂ ਕੰਮ ਕਰਦਾ ਜੀ।
ਜੀ,
ਇਹ ਬਹੁਤ ਸੌਖੇ ਤਰੀਕੇ ਨਾਲ ਆਪਾਂ ਮਤਲਬ
ਠੀਕ ਹੈ। ਇਹਦਾ ਮਤਲਬ ਘਰੇ ਕੋਈ ਵੀ ਕੰਮ ਕਰ ਸਕਦਾ, ਲੇਡੀਜ਼ ਵੀ, ਜੈਂਟਸ ਹਨਾ, ਬੱਚਾ ਵੀ।
ਹਾਂਜੀ ਹਾਂਜੀ, ਲੇਡੀਜ਼ ਵੀ ਕਰ ਸਕਦੀਆਂ ਨੇ ਕੰਮ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਐਦਾਂ ਦੇਖਦੇ ਦੇਖਦੇ ਆਪਾਂ ਮਤਲਬ ਤੁਹਾਡੇ ਜੋੜਾ ਤਿਆਰ ਕਰ ਦਾਂਗੇ ਜੀ।
ਇਹ ਮੈਨੂੰ ਤਾਂ ਐਂ ਲੱਗ ਰਿਹਾ ਵੀ 1-1.5 ਮਿੰਟ ਦੇ ਵਿੱਚ ਦੀ ਜੋੜਾ ਤਿਆਰ ਹੋ ਗਿਆ।
ਹਾਂਜੀ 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 ਹਾਂਜੀ, ਐਦਾਂ ਦੇਖੋ, ਇਹਦੇ ਨਾਲ ਦੀਆਂ ਚੱਪਲਾਂ ਵੀ ਤਿਆਰ ਹੋਈਆਂ ਪਈਆਂ ਨੇ।
ਹਾਂਜੀ ਜੀ,
ਆਹ ਜੋੜੇ ਇੱਧਰ ਤਿਆਰ ਹੋਏ ਪਏ ਨੇ।
ਓਕੇ।
ਇਹ ਮਤਲਬ ਕੁਆਲਿਟੀ ਇੰਨੀ ਕੁ ਵਧੀਆ ਜੀ ਵੀ ਇਹਦੇ ਨਾਲ ਦਾ ਹੁਣ ਜੋੜਾ ਬਾਜ਼ਾਰ ਚੋਂ ਆਪਾਂ ਲੈਣ ਜਾਈਏ 100-150 ਤੋਂ ਘੱਟ ਮਿਲਦਾ ਨਹੀਂ ਜੀ।
ਲਓ ਜੀ, ਜਿਹੜਾ ਵੀਰ ਹੁਣੀ ਦੱਸ ਰਹੇ ਨੇ ਸਾਰਾ ਪ੍ਰੋਸੈਸ ਤਾਂ ਤੁਹਾਨੂੰ ਦਿਖਾਈ ਦਿੱਤਾ ਵੀ ਬਾਜ਼ਾਰ ਦੇ ਵਿੱਚੋਂ ਜਿਹੜੀ ਚੱਪਲ 100 150 ਦੀ ਮਿਲਦੀ ਆ, ਉਹ ਬਾਈ ਹੁਣੀਆਂ ਕੋਲੇ 50 60 ਰੁਪਏ ਦੀ ਮਿਲ ਜਾਣੀ ਆ।
ਹਾਂਜੀ ਹਾਂਜੀ, 60 ਰੁਪਏ ਦੀ। ਹਾਂਜੀ ਹਾਂਜੀ, 16 ਰੁਪਏ ਦੀ।
14 ਰੁਪਏ ਤੋਂ, 16 ਰੁਪਏ ਤੋਂ, 16 ਰੁਪਏ ਤੋਂ ਚੱਪਲ ਦਾ ਰੇਟ ਸਟਾਰਟ ਹੋ ਜਾਣਾ। ਤੇ ਬਾਕੀ ਤੁਸੀਂ ਆ ਮਾਲ ਸਾਰਾ ਚੈੱਕ ਕਰ ਸਕਦੇ ਹੋ ਬਾਈ ਹੁਣੀ। ਮਤਲਬ ਬਾਈ ਜੀ ਇੱਕ ਗੱਲ ਸਾਨੂੰ ਹੋਰ ਦੱਸੋ ਵੀ ਜਿਹੜੀ ਮੇਨ ਗੱਲ ਹੈ, ਹੁਣ ਇੱਥੇ ਸਵਾਲ ਅਗਲੇ ਦਾ ਬਣੂਗਾ, ਅਗਲਾ ਕਹਿੰਦਾ ਤੁਸੀਂ ਮਸ਼ੀਨਾਂ ਲਾਈਆਂ ਨੇ, ਚੱਪਲਾਂ ਬਣਾ ਰਹੇ ਹੋ, ਜੇ ਕਿਸੇ ਨੇ ਮਤਲਬ ਇਹ ਥੋਤੋਂ ਰੁਜ਼ਗਾਰ ਪ੍ਰਾਪਤ ਕਰਨਾ ਹੋਵੇ ਮਸ਼ੀਨਾਂ ਦੇਵੋਗੇ?
ਹਾਂਜੀ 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 ਹਾਂਜੀ, ਆਪਣੇ ਕੋਲੋਂ ਦੇਖੋ ਆਪਾਂ ਦੋ ਤਰੀਕੇ ਨਾਲ ਬੰਦੇ ਨੂੰ ਕੰਮ ਕਰਵਾ ਸਕਦੇ ਹਾਂ। ਜਿਹੜੇ ਬੇਰੁਜ਼ਗਾਰੀ ਨੇ ਉਹਨੂੰ ਬੇਰੁਜ਼ਗਾਰੀ ਤੋਂ ਆਪਾਂ ਛੁਟਕਾਰਾ ਦਵਾ ਸਕਦੇ ਹਾਂਗੇ।
ਠੀਕ ਹੈ, ਉਹ ਕਿਵੇਂ ਜੀ?
ਉਹ ਕਿੱਦਾਂ ਹੋਊਗਾ ਜੀ? ਆਪਣੇ ਕੋਲੋਂ ਜੇ ਤਾਂ ਤੁਹਾਡਾ ਬਜਟ 10-15 ਹਜ਼ਾਰ ਦਾ, ਫਿਰ ਤਾਂ ਆਪਣੇ ਕੋਲੇ ਤਿਆਰ ਮਾਲ ਪਿਆ, ਕਿੰਨਾ ਮਰਜ਼ੀ 10-15 ਹਜ਼ਾਰ ਦਾ ਮਾਲ ਚੱਕੋ, ਅੱਗੇ ਦੁਕਾਨਦਾਰੀ ਕਰਕੇ ਵੇਚੀ ਚੱਲੋ।
ਠੀਕ ਹੈ ਵੀ ਮਤਲਬ ਬਣਿਆ ਬਣਾਇਆ ਮਾਲ ਲੈ ਜਾਓ, ਉਹਨੂੰ ਗਾਹਾਂ ਵੇਚ ਦਿਓ।
ਹਾਂ, ਵੇਚੀ। ਹਾਂਜੀ ਹਾਂਜੀ।
ਠੀਕ ਹੈ। ਦੂਜਾ
ਅਗਲਾ ਪ੍ਰੋਸੈਸ ਆ, ਜੇ ਤੁਹਾਡਾ ਬਜਟ 55 ਤੋਂ 60 ਹਜ਼ਾਰ ਦਾ ਹੈਗਾ ਜੀ, ਫਿਰ ਉਹਦੇ ਵਿੱਚ ਆਪਾਂ ਸਾਰੀਆਂ ਤੁਹਾਨੂੰ ਮਸ਼ੀਨਾਂ ਦੇ ਦਾਂਗੇ।
ਠੀਕ ਆ, ਠੀਕ ਹੈ ਜੀ, ਜੀ
ਕਟਿੰਗ ਵਾਲੀ ਮਸ਼ੀਨ ਵੀ ਆਜੂ, ਗ੍ਰਾਈਂਡਰ ਮਸ਼ੀਨ ਵੀ ਆਜੂ, ਬੱਦਰੀ ਪਾਉਣ ਵਾਲੀ ਮਸ਼ੀਨ ਵੀ ਆਜੂ, ਨਾਲ ਆਹ ਸਾਂਚੇ ਵੀ ਆ ਜਾਣਗੇ ਵੱਡੇ ਛੋਟੇ, ਤੇ ਨਾਲ ਮੈਟ ਵੀ ਆ ਜਾਣਗੇ ਜੀ।
ਜੀ, ਓਕੇ, ਵਿੱਚ ਹੀ 50-60 ਹਜ਼ਾਰ ਦੇ।
ਹਾਂਜੀ, ਨਾਲ ਤੁਹਾਨੂੰ ਬੱਦਰੀਆਂ ਆ ਜਾਣਗੀਆਂ ਇੱਦਾਂ ਦੀਆਂ।
ਠੀਕ ਆ ਜੀ।
ਇਹ ਸਾਰਾ ਸੈਟਅਪ ਆਪਣੇ ਕੋਲੋਂ 55-60 ਹਜ਼ਾਰ ਰੁਪਇਆ ਬੰਦਾ ਲਾ ਕੇ ਆਪਦੀ ਘਰੇ ਚੱਪਲਾਂ ਦੀ ਫੈਕਟਰੀ ਖੋਲ ਸਕਦਾ।
ਫਿਰ ਕਿੰਨਾ ਕਮਾ ਸਕਦਾ ਵੀਰੇ ਮੰਥਲੀ?
ਬੰਦਾ ਮੰਥਲੀ ਕਮਾਈ ਦਾ ਤਾਂ ਵੀਰੇ ਆਪਦੀ ਮਿਹਨਤ ਦੇ ਹੱਥ 'ਚ ਹੈ, ਚਾਹੇ ਉਹ ਮਹੀਨੇ ਦਾ 30,000 ਕਮਾ ਲੇ, ਚਾਹੇ 50,000 ਕਮਾ ਲੇ, ਉਹ ਬੰਦਾ ਕਿੰਨੀ ਕੁ ਸਟਰਗਲ ਕਰਦਾ ਕੰਮ 'ਚ।
ਓਕੇ ਜੀ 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 ਜੀ
ਕੋਈ ਔਖਾ ਕੰਮ ਨਹੀਂ ਹੈਗਾ। ਮਤਲਬ ਜਿਹੜੇ ਪਲੱਸ 2 ਕਰਕੇ, BA ਕਰਕੇ ਨੌਕਰੀਆਂ ਦੀ ਭਾਲ 'ਚ ਬੰਦੇ ਫਿਰ ਰਹੇ ਨੇ ਹਨਾ, ਉਹ ਆਪਣੇ ਨਾਲ ਕੰਟੈਕਟ ਕਰਨ, ਆਪਾਂ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ ਜੀ।
ਹਾਂਜੀ, ਤੁਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ।
ਹਾਂਜੀ, ਆਪਾਂ ਉਹਦੇ ਟ੍ਰੇਨਿੰਗ ਬਕਾਇਦਾ ਸਿਖਾਵਾਂਗੇ ਵੀ।
ਬਿਲਕੁਲ। ਕਿੰਨੇ ਦਿਨਾਂ ਦੀ ਟ੍ਰੇਨਿੰਗ ਦਿਓਗੇ ਤੁਸੀਂ?
ਟ੍ਰੇਨਿੰਗ ਆਪਾਂ ਮਤਲਬ ਇੱਕ ਦਿਨ ਦਾ ਪ੍ਰੋਸੈਸ ਹੁੰਦਾ ਜੀ, ਜਿੱਦੇ ਬੰਦਾ ਮਸ਼ੀਨਾਂ ਲੈਣ ਆਉਂਦਾ ਜੀ, ਉਹਦੇ ਸਾਰਾ ਸਿਖਾ ਦਿੰਦੇ ਆ ਵੀ ਕਿਵੇਂ ਚੱਪਲ ਬਣਦੀ ਹੈ।
ਅੱਛਾ, ਇੱਕ ਦਿਨ ਦੀ ਬੰਦਾ। ਓਕੇ,
ਬਾਕੀ ਤੁਹਾਨੇ ਵੀਡੀਓ 'ਚ ਦੇਖਿਆ, ਕੋਈ ਇੰਨਾ ਖਾਸ ਔਖਾ ਕੰਮ ਵੀ ਨਹੀਂ ਹੈਗਾ ਜੀ, ਬੰਦਾ ਬੜੇ ਆਰਾਮ ਨਾਲ ਸਿੱਖ ਸਕਦਾ।
ਠੀਕ ਹੈ ਠੀਕ ਹੈ ਠੀਕ ਹੈ। ਸਾਂਚੇ ਦਿਓਗੇ, ਮਸ਼ੀਨਾਂ ਹੋਣਗੀਆਂ, ਬੱਦਰ ਹੋਊਗੀ ਤੇ ਬਾਕੀ ਸੀਟਾਂ ਹੋਣਗੀਆਂ।
ਹਾਂਜੀ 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 ਹਾਂਜੀ, ਆ ਸ਼ੀਟਾਂ ਮੈਟ ਆ ਜਾਣਗੇ। ਹਾਂਜੀ ਹਾਂਜੀ ਹਾਂਜੀ
ਸਾਰਾ ਵਿਦ ਮਟੀਰੀਅਲ 50 ਤੋਂ 60 ਹਜ਼ਾਰ ਦੇ ਵਿੱਚ ਮਿਲ ਜਾਣਾ।
ਹਾਂਜੀ ਹਾਂਜੀ।
ਪਹੁੰਚਣਾ ਕਿੱਥੇ ਆ ਉਹ ਦੱਸੋ ਬਾਈ ਐਡਰੈਸ,
ਆਪਣਾ ਧੂਰੀ ਸ਼ਹਿਰ ਦੇ ਨੇੜੇ ਪਿੰਡ ਮੱਲੂ ਮਾਜਰਾ ਪੈਂਦਾ ਜੀ।
ਇੱਕ ਵਾਰੀ ਕੰਟੈਕਟ ਨੰਬਰ ਵੀ ਜ਼ਰੂਰ
ਆਪਣਾ ਕੰਟੈਕਟ ਨੰਬਰ 6239 256242। ਬਾਕੀ ਸਕਰੀਨ ਤੇ ਵੀ ਆਪਾਂ ਲਿਖ ਦਾਂਗੇ ਕੰਟੈਕਟ ਨੰਬਰ ਜੀ। ਆਪਣਾ ਐਡਰੈਸ ਇੱਕ ਵਾਰ ਫੇਰ ਦੱਸ ਦਿੰਨਾ, ਜ਼ਿਲ੍ਹਾ ਸੰਗਰੂਰ, ਸ਼ਹਿਰ ਧੂਰੀ, ਪਿੰਡ ਮੱਲੂ ਮਾਜਰਾ।
ਲੈ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਹੀ ਦੇਣੇ ਆ, ਮੈਨੂੰ ਪਤਾ ਤੁਸੀਂ, ਕਿਉਂਕਿ ਤੁਹਾਡੇ ਬਿਲਕੁਲ ਕੰਮ ਦੀ ਵੀਡੀਓ। ਜੇ ਤੁਸੀਂ ਘਰ ਦੇ ਵਿੱਚ ਬੈਠ ਕੇ, ਮੈਂ ਪਹਿਲਾਂ ਵੀ ਕਿਹਾ ਸੀ ਵੀ 20 ਤੋਂ 50 ਹਜ਼ਾਰ ਕਮਾਉਣਾ ਚਾਹੁੰਦੇ ਹੋ, 50,000 ਰੁਪਇਆ ਲਾ ਕੇ, ਤਾਂ ਬਾਈ ਹੁਣੀਆਂ ਨੂੰ ਮਿਲ ਲਓ, ਬਾਈ ਹੁਣੀ ਤੁਹਾਨੂੰ ਰੁਜ਼ਗਾਰ ਦੇਣਗੇ, ਆਪਦੇ ਮਾਲਕ ਤੁਸੀਂ ਆਪ ਬਣ ਸਕਦੇ ਹੋ।
ਹਾਂਜੀ ਹਾਂਜੀ।
ਬਹੁਤ ਘੈਂਟ ਬਾਈ ਹੁਣੀ ਓਪਰਚੁਨਿਟੀ ਲੈ ਕੇ ਆਏ ਨੇ। ਮਾਲ ਸਾਰਾ ਸਾਨੂੰ ਦਿਖਾ ਦਿੱਤਾ, ਮਾਲ ਘੈਂਟ ਆ। ਸਤਿ ਸ਼੍ਰੀ ਅਕਾਲ ਜੀ।